ਪੁਲਿਸ ਸਟੇਸ਼ਨ ਦੀਨਾ ਨਗਰ ਅਧੀਨ ਆਉਂਦੇ ਇੱਕ ਇਲਾਕੇ ਦੀ ਇੱਕ ਨਾਬਾਲਗ ਲੜਕੀ ਕਰੋ ਸਕੂਲ ਪੜਨ ਆਈ ਹੋਈ ਸੀ ਜੋ ਕਰੀਬ ਪਿਛਲੇ 1 ਮਹੀਨੇ ਤੋਂ ਲਾਪਤਾ ਹੋ ਗਈ ਸੀ ਜਿਸ ਸੰਬੰਧੀ ਦੀਨਾ ਨਗਰ ਪੁਲਿਸ ਨੂੰ ਰਿਪੋਰਟ ਦਰਜ ਕਰਵਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਾ ਕਰਨ ਅਤੇ ਨਾ ਇਨਸਾਫ ਦਿਵਾਉਣ ਦੇ ਵਿਰੋਧ ਵਿੱਚ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦੀਨਾ ਨਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦੀਨਾ ਨਗਰ ਪੁਲਿਸ ਪ੍ਰਸ਼ਾਸਨ ਅਤੇ ਨੀਜੀ ਸਕੂਲ ਖਿਲਾਫ ਧਰਨਾ ਲਗਾ ਕੇ ਕੀਤੀ ਨਾਰੇਬਾਜ਼ੀ ਪਹਿਨ ਜੀ ਕਿਉਂ ਧਰਨਾ ਲਗਾਇਆ ਗਿਆ ਥਾਣੇ ਜਗੇ ਕੀ ਕਰ ਸਰ ਮੇਰੀ ਬੱਚੀ 26 ਤਰੀਕ ਦੀ ਗਈ ਆ ਸਰ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ ਮੇਰੀ ਕਿਤੇ ਸੁਣਾਈ ਨਹੀਂ ਹੋਈ ਬੱਚੀ ਪੜਦੀ ਸੀ ਹਾਂਜੀ ਸਰ ਗ੍ਰੀਨਲੈਂਡ ਸਕੂਲ ਪੜਦੀ ਸੀ ਸਰ ਜੀ ਕਿਹੜੀ ਕਲਾਸ ਚ ਨੌਵੀਂ ਚ ਪੜਦੀ ਸੀ ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕਿ ਜਹਾਜ਼ ਜੀ ਸਰ ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ 26 ਤਰੀਕ ਤੋਂ ਹੀ ਕੰਪਲੇਂਟ 26 ਤਰੀਕ ਤੋਂ ਹੀ ਸਾਰਾ ਹੀ ਕਰਿਆ ਸੀ ਤੁਹਾਡੀ ਬੇਟੀ ਸੀ ਹਾਂਜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਇੱਥੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਗਏ ਆ ਤੇ ਫਿਰ ਛੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਤੁਹਾਡੀ ਹਜੇ ਤੱਕ ਹਾਂਜੀ ਦੇਟੀ ਸੀ ਮੇਰੀ ਜੀ ਹੁਣ ਤੁਸੀਂ ਧਰਨਾ ਲਗਾਇਆ ਪੁਲਿਸ ਨੇ ਕੀ ਆਸ਼ਵਾਸ਼ਣ ਦਿੱਤਾ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਅਸੀਂ ਹੋ ਗਿਆ ਨੇ ਸਕੂਲ ਜੋ ਜੋ ਨਾਲ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸ਼ਣ ਮਿਲਦਾ ਰਿਹਾ ਸਕੂਲ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਹੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਆ ਜਦ ਕਿ ਹਫਤੇ ਦੀ 10 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਆ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਆ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ ਹੁਣ ਤੁਹਾਨੂੰ ਕੀ ਆਸ ਲੱਗਦੀ ਆ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ ਸਰ ਇਹ ਪਤਾਮ ਦਾਦੇ ਸਾਰਾ ਅਸੀਂ ਥਾਣੇ ਕਿਉਂ ਆਂਦੇ ਜੀ ਕੋਈ ਰਿਸ਼ਤੇਦਾਰੀਆਂ ਵਗੈਰਾ ਸਰ ਅਸੀਂ ਸਾਰੇ ਪਤਾ ਕਰ ਲਿਆ ਜੀ ਸਾਰੇ ਹੀ ਪਤਾ ਕਰ ਲਿਆ ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ ਸਰ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ ਸਕੂਲੋ ਬੱਚੀ ਗਿਆ ਕੋਈ ਐਡਾ ਵੱਡਾ ਸਕੂਲ ਆ ਜੀ ਐਡੇ ਵੱਡੇ ਸਕੂਲ ਮੈਂ ਗਰੀਬ ਬੰਦਾ ਜੀ ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜਾ ਰਿਹਾ ਆ ਜਾਂ ਤੇ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਉਹਨੂੰ ਮਤ ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਸਹੀ ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ ਨੀ ਨੀ ਫੀਸਾਂ ਦੇਣੇ ਆਪਾਂ ਕਦ ਲਈ ਦੇਣੇ ਆ बच्ची को फोन नंबर अपना है, जी आगा जी। आगा। देता है आगा। वो फोन देता। देता है जी देता तो पुलिस ने कोई कार्रवाई नहीं की उस नंबर पे। सर मैं यही कहना चाहता हूँ कि बच्चियाँ आज पंजाब के अंदर सेफ नहीं हैं। माँ बाप बच्ची को जो है पढ़ाते हैं बहुत दिलों जान से अपना खर्चा करते हैं लेकिन कुछ जिम्मेवार स्कूल की भी बनती हैं जैसे कि प्रिंसिपल मैम है टीचर है जो कि स्टाफ के अंदर स्कूल के अंदर कोई भी बात होती है तो प्रिंसिपल को मालूम होता है कि हाँ ये स्टूडेंट कौन सा है ये स्टूडेंट कैसा है हर मतलब चीज़ का रिगार्ड होता है लेकिन जब भी प्रिंसिपल मैम को पूछा गया है उन्होंने यही बोला है कि नहीं ये ये बात नहीं है ये बात नहीं है हम ये चाहते हैं कि जो स्कूल है स्कूल के अंदर कैमरे लगाए रखे हैं कैमरों की जो है फुटीज निकाली जाए उसके मुताबिक हमने जो है पुलिस के बीच में कंप्लेंट किया वो तो और कंप्लेन करने के मुताबिक एक महीना आज एक दिन हो गया उस माँ का इतना बुरा हाल है वो खाना नहीं खाती अब ऐसे है ये हालात हैं अब टीचर भी जो है जवाब नहीं दे पा रहे वो भी जबकि मुझे ये ज़रूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीक़त करनी चाहिए जिसके बीच में ਕੀ ਪਤਾ ਚੱਲੇ ਕਿ ਕੌਣ ਐਸਾ ਆਦਮੀ ਹੈ ਅੱਜ ਬੱਚੀ ਕਹਾਂ ਹੈ ਉਸਕੇ ਮਾਂ-ਬਾਪ ਕੋ ਕਿਆ ਪਤਾ ਕਿਆ ਹੋ ਰਹਾ ਉਸਕੇ ਸਾਥ ਕਿਆ ਨਹੀਂ ਹੋ ਰਹਾ ਹਮੇ ਬੱਚੀ ਚਾਹੀਏ